ਮੈਂ ਤੇਰੇ ਵੀਰੇ ਤੋਂ ਆਪਦੀ ਗੁੱਤ ਪਟਾਉਣੀ ਆ? ਮਸਾਂ ਹੀ ਕਹਿੰਦੀ ਆ ਵੀਰੇ ਨਾਲ ਗੱਲ ਕਰ ਲਈ। ਮੈਂ ਨਹੀਂ ਕਰਦੀ ਵੀਰੇ ਬੂਰੇ ਨਾਲ ਗੱਲ।
ਬੇਬੇ, ਮੈਂ ਨਾ ਕਾਲਜ 'ਚ ਕਿਸੇ ਮੁੰਡੇ ਨੂੰ ਪਸੰਦ ਕਰਦੀ ਆ। ਤੂੰ ਆਪੇ ਤਾਂ ਕਿਹਾ ਸੀ ਵੀ ਕੋਈ ਏਦਾਂ ਦਾ ਕੰਮ ਨਾ ਕਰਦੀ, ਇਸ ਲਈ ਮੈਂ ਤੈਨੂੰ ਪਹਿਲਾਂ ਹੀ ਦੱਸਤਾ।
ਫਿਰ ਤਾਂ ਹੀ ਤਾਂ ਕਿਹਾ ਸੀ, ਫਿਰ ਤੂੰ ਤਾਂ ਕਰਤਾ ਨਾ ਉਹੀ ਕੰਮ।
ਗੱਲ ਇਹ ਆ ਕਿ ਮੈਂ ਬੇਬੇ ਨਾਲ ਗੱਲ ਕਰ ਲਈ ਆ ਤੇ ਮੈਨੂੰ ਲੱਗਦਾ ਕਿ ਬੇਬੇ ਮੰਨ ਜੂਗੀ, ਵੀਰਾ ਵੀ ਮੰਨ ਜੂਗਾ।
ਨੂੰ ਕਹਿਤਾ ਮੈਂ ਵਿਆਹ ਕਰਾਉਂ ਤਾਂ ਉਹਦੇ ਨਾਲ ਕਰਾਉਂ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ, ਨਹੀਂ ਮੈਂ ਆਪਣੇ ਆਪ ਵਿਆਹ ਕਰਾ ਲੈਣਾ।
ਆਹਾ ਫਿਰ ਆਹਾ ਜੁੱਤੀ ਵੀ ਵਰੂਗੀ, ਜੁੱਤੀ ਕਰਾਊ ਇਹ ਉਹਦੇ ਨਾਲ ਵਿਆਹ, ਵੱਡਾ ਸਰਦਾਰ। ਤੈਨੂੰ ਕੀ ਪਤਾ ਡਰਾਈਵਰਾਂ ਦੀ ਜ਼ਿੰਦਗੀ ਬਹੁਤ ਔਖੀ ਆ, ਰੋਡਾਂ ਤੇ ਧੱਕੇ ਖਾਣੇ ਪੈਂਦੇ ਆ, ਰੋਟੀ ਕਦੇ ਮਿਲਦੀ ਆ ਕਦੇ ਨਹੀਂ ਮਿਲਦੀ।
ਹੈ ਤਾਂ ਹੈ ਹੀ। ਤੇ ਸੱਚ ਸੁਖ, ਤੈਂ ਕੀਤੀ ਗੱਲ ਕਰੇ?
ਮੈਂ ਨਹੀਂ ਗੱਲ ਕੀਤੀ ਹਜੇ।
ਯਾਰ ਹਾਲੇ ਗੱਲ ਕੀਤੀ ਨਹੀਂ, ਫਿਰ ਕਦੋਂ ਕਰੇਂਗੀ?
ਮੈਨੂੰ ਇਹ ਮੈਂ ਗੱਲ ਕਰ
ਯਾਰ ਮੈਨੂੰ ਤਾਂ ਨਾ ਡਰ ਜਿਹਾ ਲੱਗੀ ਜਾਂਦਾ, ਪਤਾ ਨਹੀਂ ਤੇਰੇ ਘਰ ਦੇ ਮੰਨਣਗੇ ਪਤਾ ਨਹੀਂ ਨਾ। ਉਹ ਯਾਰ ਤੇਰੇ ਘਰ ਦੇ ਬਹੁਤ ਅਮੀਰ ਆ ਤੇ ਸਾਡੇ ਘਰ ਦੇ ਹਾਲਾਤ ਤਾਂ ਤੈਨੂੰ ਪਤਾ ਹੀ ਆ, ਕਿਤੇ ਆਪਣੇ ਪਿਆਰ ਦੇ ਵਿੱਚ ਗਰੀਬੀ ਅਮੀਰੀ ਨਾ ਆ ਜਾਏ।
ਤੇ ਹਾਲਾਤ ਨਾ ਸਦਾ ਇੱਕੋ ਜਿਹੇ ਨਹੀਂ ਰਹਿੰਦੇ ਹੈਗੇ।
ਉਹ ਤਾਂ ਹੈ।
ਏਦਾਂ ਦੀ ਦਿੱਕਤ ਨਹੀਂ ਆਉਂਦੀ, ਮੈਂ ਘਰੇ ਸਮਝਾ ਦੂੰ।
ਬਸ ਠੀਕ ਆ ਸੁੱਖ, ਮੈਨੂੰ ਤੇਰੇ ਪਿਆਰ ਤੇ ਸ਼ੱਕ ਨਹੀਂ ਹੈਗਾ, ਪਰ ਮੈਂ ਤੇਰੇ ਘਰਦਿਆਂ ਤੋਂ ਡਰਦਾ ਵਾਂ।
ਕੋਈ ਨਾ, ਮੈਂ ਵੀ ਕੱਲੀ ਕੱਲੀ ਧੀ ਆ, ਤੇਰੀ ਉਹ ਕੁੜੀ ਨਾ ਐਵੇਂ ਨਹੀਂ ਰੋਲਣ ਦਿੰਦੇ, ਪੂਰੀ ਕਰਨਗੇ ਉਹ।
ਅੱਛਾ ਜੀ, ਬਸ ਤੇਰੀਆਂ ਆਹੀ ਗੱਲਾਂ ਕਰਕੇ ਨਾ ਮੈਨੂੰ ਤੇਰੇ ਤੇ ਪਿਆਰ ਆ ਜਾਂਦਾ।
ਅੱਛਾ, ਕੰਪਨੀ ਨਾਲ ਕੋਈ ਤੇਰੇ ਤੋਂ ਸਿੱਖੇ। ਹਾਂ।
ਇਹ ਤਾਂ ਹੈ। ਚੱਲ ਠੀਕ ਆ, ਮੈਂ ਨਾ ਥੱਲੇ ਜਾਨਾ ਗਾ, ਕਿਤੇ ਮੰਮੀ ਨਾ ਆ ਜਾਏ ਕਹਦੇ ਫੋਨ ਤੇ ਲੱਗਿਆ ਬੈਠਾ ਗਾ।
ਲੈ ਹੁਣ ਤਾਂ ਮੰਮੀ ਨੂੰ ਪਤਾ ਹੀ ਆ।
ਉਹ ਯਾਰ ਫਿਰ ਵੀ ਥੋੜਾ ਬਹੁਤਾ ਤਾਂ ਘਰਦਿਆਂ ਦਾ ਡਰ ਹੁੰਦਾ ਹੀ ਆ ਨਾ।
ਚੱਲ ਮੇਰੀ ਗੱਲ ਸੁਣ ਤੂੰ ਫਿਰ, ਜਦੋਂ ਡੈਡੀ ਆ ਗਏ ਨਾ, ਜਦੋਂ ਕੋਈ ਗੱਲ ਹੋ ਗਈ ਹੱਥ ਲੱਗ ਤਾਂ ਮੈਨੂੰ ਦੱਸੀ ਜ਼ਰੂਰ।
ਹਾਂ। ਲੈ ਮੈਂ ਤਾਂ ਉਹਦੀ ਤੈਨੂੰ ਫੋਨ ਕਰ ਦੂੰਗਾ।
ਠੀਕ ਆ, ਮੈਨੂੰ ਐਕਸਾਈਟਮੈਂਟ ਬਹੁਤ ਜ਼ਿਆਦੀ ਆ।
ਮੈਨੂੰ ਵੀ।
ਠੀਕ ਆ, ਚੱਲ ਰੱਖਦੀ ਆ ਮੈਂ।
ਚੱਲ ਠੀਕ ਆ, ਓਕੇ।
ਅੱਜ ਪਤਾ ਨਹੀਂ ਖੁਸ਼ ਹੋਊਗੀ ਖਾਲੀ ਨਹੀਂ। ਅੱਜ ਖਾਵਾਂਗੇ ਗੋਭੀ ਵਾਲੇ ਘਰ ਦੇ ਪਰੌਂਠੇ।
ਆ ਗਏ ਤੁਸੀਂ?
ਹਾਂ।
ਆ ਮੈਨੂੰ ਫੜਾ ਸਮਾਨ। ਬਾਹਲੀ ਟਾਈਮ ਲਾਤਾ।
ਬਸ ਦਿਨ ਤਾਂ ਲੱਗ ਹੀ ਜਾਂਦੇ ਆ।
ਹੋਰ ਦਸ ਦਿਨ ਹੋ ਗਏ ਗਿਆ ਨੂੰ।
ਲਿਆ ਪਾਣੀ ਪੂਣੀ ਲਿਆ।
ਚੱਲ ਤੁਸੀਂ ਬੈਠੋ, ਮੈਂ ਪਾਣੀ ਲਿਆਉਂਦੀ ਹਾਂ।
ਓਹੋ, ਲਿਆ ਘੁੱਟ ਪਾਣੀ ਲਿਆ, ਠੰਡਾ ਜਿਹਾ ਲਿਆਈ। ਲਾਈਟ ਵੀ ਹੈ ਨਹੀਂ।
ਹਲੋ ਪਾਣੀ।
ਜਵਾਕ ਜਿਹਾ
ਜਵਾਕ ਲਾਉਰੀ ਸੀਗਾ, ਹੁਣ ਪਤਾ ਨਹੀਂ ਉਹਦਾ ਬਾਹਰ ਨੂੰ ਵਗ ਗਿਆ।
ਦੱਸ ਕੇ ਨਹੀਂ ਗਿਆ ਕੁਝ?
ਇੱਥੇ ਗਿਆ ਹੋਣਾ ਆਪਦੇ ਯਾਰਾਂ ਦੋਸਤਾਂ ਕੋਲ, ਜਾਣ ਉਹਨੇ ਕਿੱਥੇ ਜਾਣਾ। ਚਾਹ ਬਣਾਵਾਂ ਥੋੜੀ?
ਚਾਹ ਵੀ ਬਣਾ ਲਈ, ਕੋਈ ਨਹੀਂ। ਤੇ ਕੀ ਕਰਦਾ ਦਿਨੇ, ਮਾੜਾ ਮੋਟਾ ਪੜਦਾ ਪੁੜਦਾ ਹੈਗਾ?
ਪੜਦਾ ਵਧੀਆ ਪੜਦਾ, ਹੁਣੀ ਆਇਆ ਸੀਗਾ, ਥੋੜਾ ਟਾਈਮ ਹੋ ਗਿਆ, ਹੁਣ ਇੱਧਰ ਨੂੰ ਬਾਬਾ ਚਾਹ ਚੂਹ ਪੀ ਕੇ।
ਚਲ ਬਿੜਕ ਰੱਖਿਆ ਕਰ ਮੜੀ ਜਿਹੀ ਉਹਦੇ ਚ।
ਬਿੜਕ ਨੂੰ ਕਿਹੜਾ ਕਿਤੇ ਜਾਂਦਾ, ਸਿੱਧਾ ਕਾਲਜ ਚੋਂ ਘਰੇ ਆਉਂਦਾ, ਘਰੋਂ ਇੱਧਰ ਉੱਧਰ ਬਹਿੰਦਾ ਆਪਦੇ ਯਾਰ ਦੋਸਤਾਂ ਲਈ।
ਯਾਰ ਦੋਸਤੀ ਖਰਾਬ ਕਰ ਦਿੰਦੇ ਆ ਨਾ ਕਈ ਵਾਰੀ, ਪਤਾ ਨਹੀਂ ਹੁੰਦਾ ਗਾ, ਨਸ਼ੇ ਪੱਤੇ ਤੇ ਗਿੱਝ ਗਿਆ ਫੇਰ ਔਖਾ ਗਾ।
ਉਹ ਤਾਂ ਚਲ ਚਲ ਉਹ ਤਾਂ ਗੱਲ ਥੋੜੀ ਠੀਕ ਹੈ। ਉਹ ਮੈਂ ਤਾਂ ਇਹ ਕਹਿੰਦੀ ਸੀ, ਮੇਰੀਆਂ ਕਿਸ਼ਤਾਂ ਨੇ ਦੋ, ਪੈਸੇ ਪੂਸੇ ਚਾਹੀਦੇ ਸੀ ਮੈਨੂੰ।
ਹੂੰ ਹੂੰ ਕਮਲਜੀਤ, ਤੈਨੂੰ ਕੀ ਪਤਾ ਗੱਡੀ ਦੀ ਕਿਸ਼ਤ ਕਿੰਨੀ ਔਖੀ ਭਰੀ ਆ? ਕਿਸ਼ਤ ਤਾਂ ਐ ਆਉਂਦੀ ਆ ਜਿਵੇਂ ਪੈਲੀ ਚੋਂ ਸੱਪ ਨਿਕਲਦਾ ਹੁੰਦਾ। ਤੈਨੂੰ ਕੀ ਪਤਾ ਡਰਾਈਵਰਾਂ ਦੀ ਜ਼ਿੰਦਗੀ ਬਹੁਤ ਔਖੀ ਆ, ਰੋਡਾਂ ਤੇ ਧੱਕੇ ਖਾਣੇ ਪੈਂਦੇ ਆ, ਰੋਟੀ ਕਦੇ ਮਿਲਦੀ ਆ, ਕਦੇ ਨਹੀਂ ਮਿਲਦੀ। ਇੱਕ ਡਰਾਈਵਰ ਬੰਦਾ ਆਪਣੇ ਪਰਿਵਾਰ ਲਈ ਤੈਨੂੰ ਪਤਾ ਕੀ ਕੀ ਪਾਪੜ ਵੇਲਦਾ, ਮੇਰੇ ਨਾਲੋਂ ਵੱਧ ਤਾਂ ਤੈਨੂੰ ਪਤਾ ਹੋਣਾ ਚਾਹੀਦਾਗਾ।
ਇਹ ਗੱਲ ਤਾਂ ਮੈਂ ਵੀ ਸਮਝਦੀ ਆ ਜਿਹੜੀ ਤੁਸੀਂ ਕਹਿੰਦੇ ਹੋ। ਆ ਜਦੋਂ ਤੁਸੀਂ ਮੁੜਦੇ ਨਹੀਂ ਨਾ ਦਸ ਦਸ ਦਿਨ, ਮੇਰਾ ਵੀ ਦਿਲ ਤਰ੍ਹਾਂ ਤਰ੍ਹਾਂ ਕਰਦਾ ਰਹਿੰਦਾ ਹੈ। ਆ ਮੈਨੂੰ ਪਤਾ ਹੈ, ਮੈਂ ਕਿਵੇਂ ਪਾਈ ਪਾਈ ਜੋੜ ਕੇ ਘਰ ਚਲਾਉਣੀ ਹੈ। ਤੁਹਾਡਾ ਤਾਂ ਉਹ ਕੰਮ ਹੈ ਫੌਜੀ, ਜੇ ਮੈਂ ਮਹੀਨਾ ਨਹੀਂ ਮੁੜਦੇ ਹੈਗੇ, ਆ ਤੁਸੀਂ ਵੀ ਦਸ ਦਸ ਦਿਨ ਨਹੀਂ ਮੁੜਦੇ ਹੈਗੇ। ਮੈਂ ਜਾਣਦੀ ਆ ਵੀ ਮੇਰੇ ਤੇ ਕੀ ਬੀਤਦੀਆਂ ਨੇ।
ਕੋਈ ਨਹੀਂ, ਸਦਾ ਗਰੀਬੀ ਨਹੀਂ ਰਹਿੰਦੀ ਬੰਦੇ ਤੇ। ਵਧੀਆ ਬਾਬਾ ਆਪੇ ਦਿਨ ਫੇਰੂਗਾ ਆਪਣੇ ਤੇ, ਤੇ ਫੇਰ ਦੇਖੀ ਏਕਮ ਸੁਖਣਾ ਆਪਣਾ ਗੱਭਰੂ ਹੋ ਗਿਆ ਤੇ ਲੈ ਜਿੱਦੇ ਕਿਤੇ ਬਣ ਗਿਆ ਅਫਸਰ, ਬਾਰੇ ਨਿਆਰੇ ਹੋ ਜਾਣਗੇ, ਦੇਖੀ ਫਿਰ।
ਆ ਗੱਭਰੂ ਦਾ ਸੁੱਖ ਨਾਲ ਮੁੰਡਾ ਆਪਣਾ ਹੋ ਹੀ ਗਿਆ।
ਹੂੰ
ਤੇ ਮੇਰੇ ਗੱਲ ਯਾਦ ਆ ਗਈ, ਤੂੰ ਕਿਹਾ ਗੱਭਰੂ ਤੋਂ, ਤੇ ਆਪਣੇ ਮੁੰਡੇ ਨਾਲ ਨਾ ਕੋਈ ਕੁੜੀ ਪੜ੍ਹਦੀ ਹੈ ਕਾਲਜ 'ਚ।
ਹਾਂ। ਅੱਛਾ।
ਤੇ ਉਹ ਕ- ਕਹਿੰਦਾ ਸੀਗਾ, ਕਹਿੰਦਾ ਮੈਂ ਵਿਆਹ ਕਰਾਉਣਾ ਕੁੜੀ ਨਾਲ।
ਕਿਉਂ ਐਡੀ ਛੇਤੀ? ਹਜੇ ਤਾਂ ਉਹਦੇ ਤਾਂ ਬਥੇਰੀਆਂ ਸਾਲ ਆਈਆਂ ਵੀਆਂ ਮੇਰੀਆਂ।
ਪਤਾ ਨਹੀਂ ਕੋਈ ਕੁੜੀ ਕਾੜੀ ਪਸੰਦ ਆ ਗਈ ਹੋਣੀ, ਤਾਂ ਮੈਂ ਤੁਹਾਨੂੰ ਪੁੱਛਦੀ ਸੀ ਵੀ ਤੁਹਾਡੀ ਕੀ ਸਲਾਹ ਹੈ।
ਆਪਦੀਆਂ ਮਰਜ਼ੀਆਂ ਕਰਨ ਲੱਗ ਗਿਆ ਉਹਨੇ ਤਾਂ। ਅਫਸਰ ਵੇਖਣਾ ਮੈਂ ਉਹਨੂੰ ਬਣਦਾ, ਮੇਰੀ ਤਾਂ ਲੰਘ ਗਈ ਰੋਡਾਂ ਤੇ ਧੱਕੇ ਖਾਂਦੇ ਦੀ।
ਮਰਜ਼ੀ ਦਾ ਕਿਹੜੀ ਕਰਦੇ ਆ, ਉਹਨੇ ਮੈਨੂੰ ਪੁੱਛਿਆ ਸੀ, ਤਾਂ ਕਰਕੇ ਮੈਂ ਤੁਹਾਡੇ ਕੋਲ ਗੱਲ ਕਰੀ ਹੈ।
ਹਾਂ, ਕੋਈ ਨਹੀਂ, ਆ ਜਾਣ ਦੇ, ਕਰਦਾ ਏਕਮ ਨਾਲ ਗੱਲ ਮੈਂ ਆਪੀ।
ਮੈਂ ਤਾਂ ਇਹ ਕਹਿੰਦੀ ਸੀ ਤੁਸੀਂ ਜ਼ਿਆਦਾ ਨਾ ਬੋਲਿਓ, ਕਿਉਂਕਿ ਹੁਣ ਤੈਨੂੰ ਪਤਾ ਹੀ ਹੈ ਜਵਾਕ ਗੱਭਰੂ ਹੋ ਗਿਆ ਤੇ ਕੋਈ ਉਨੀ ਕੀ ਨਾ ਗੱਲ ਹੋ ਜੇ।
ਮੇਰੀਆਂ ਤਾਂ ਆਸਾਂ ਤੇ ਪਾਣੀ ਫੇਰ ਦੂਗਾ। ਮੈਂ ਤਾਂ ਰੋਡਾਂ ਤੇ ਧੱਕੇ ਖਾਂਦਾ ਫਿਰਦਾ, ਕਿਹਦੇ ਮਾਰਾ ਫਿਰਦਾ? ਇਹਦੇ ਮਾਰਾ, ਏਕਮ ਮਾਰੇ ਫਿਰਦਾਗਾ। ਤੇ ਇਹਦੀ ਹਜੇ ਉਮਰ ਕਿੰਨੀ ਕੁ ਹੋ ਗਈ ਵਿਆਹ ਨੂੰ?
ਉਹ ਤਾਂ ਗੱਲ ਤੁਹਾਡੀ ਵੀ ਸਹੀ ਹੈ।
ਇਹ ਤਾਂ ਬਹੁਤ ਗਲਤ ਗੱਲ ਸੋਚ ਲਈ ਉਹਨੇ। ਨਾਲੇ ਹਜੇ ਉਮਰ ਕਿੰਨੀ ਕੁ ਹੋਈ ਆ ਉਹਦੀ? ਉਸ ਮਾੜਾ ਮੋਟਾ ਪਿਓ ਬਾਰੇ ਵੀ ਸੋਚ ਲੈ ਵੀ ਮੇਰਾ ਪਿਓ ਤਾਂ ਧੱਕੇ ਖਾਂਦਾ ਫਿਰਦਾ, ਕਿਹਦੇ ਮਾਰਾ ਫਿਰਦਾਗਾ? ਉਸੇ ਮਾਰਾ ਰੋਡਾਂ ਤੇ ਧੱਕੇ ਖਾਂਦਾ ਫਿਰਦਾ ਮੈਂ।
ਚਲੋ ਤਾਂ ਤੁਹਾਡੀ ਵੀ ਗੱਲ ਸਹੀ ਹੈ, ਪਰ ਮੈਂ ਤੁਹਾਨੂੰ ਕਹਿੰਦੀ ਆ ਵੀ ਜੇ ਹੁਣ ਉਹ ਆ ਗਿਆ ਲੈ, ਉਹ ਤੁਸੀਂ ਭੱਜ ਕੇ ਨਾ ਪਿਓ ਉਹਨੂੰ, ਚੰਗਾ?
ਭੱਜ ਕੇ ਤਾਂ ਨਹੀਂ ਪੈਣਾ, ਮੈਂ ਪਿਆਰ ਨਾਲ ਸਮਝਾਉਂਗਾ ਉਹਨੂੰ।
ਤਾਂ ਹੀ ਤਾਂ ਕਹਿੰਦੀ ਆ ਵੀ ਕੀ ਪਤਾ ਬਸ।
ਮੈਂ ਵੀ ਉਹਨੂੰ ਅਫਸਰ ਬਣਦਾ ਦੇਖਣਾਗਾ।
ਕਿਆ ਬਾਪੂ, ਕਦੋਂ ਆਇਆ?
ਠੀਕ ਆ, ਹੁਣੀ ਆਇਆਗਾ।
ਅੱਛਾ ਅੱਛਾ।
ਕਿੱਧਰ ਜਾ ਰਿਹਾ ਸੀ?
ਉਹ ਮੈਂ ਦੋਸਤ ਨੂੰ ਮਿਲਣ ਗਿਆ ਸੀਗਾ।
ਦੋਸਤਾਂ ਤਾਂ ਮਿਲਿਆ ਕਰ ਪੁੱਤ, ਤੂੰ ਮਾੜਾ ਜਿਹਾ ਸਿਆਣਾ ਬਣ। ਤੇਰੇ ਤੇ ਮੈਨੂੰ ਬਹੁਤ ਆਸਾਂ ਨੇ, ਤੈਨੂੰ ਪੜਾਉਣਾ ਲਿਖਾਉਣਾ, ਰੋਡਾਂ ਤੇ ਮੈਂ ਧੱਕੇ ਖਾਂਦਾ ਫਿਰਦਾ, ਕਿਹਦੇ ਮਾਰਾ ਫਿਰਦਾ? ਤੇਰੀ ਹਜੇ ਉਮਰ ਹੈਗੀ ਵਿਆਹ ਦੀ? ਮਾੜਾ ਮੋਟਾ ਕੁਛ ਸੋਚ, ਮੇਰੇ ਬਾਰੇ ਵੀ ਸੋਚ। ਸਾਡਾ ਬੁਢੇਪਾ ਐਂ ਰੁੱਲ ਜੂਗਾ।
ਬਾਪੂ, ਮੈਂ ਉਹਨੂੰ ਪਸੰਦ ਕਰਦਾਗਾ।
ਉਹ ਪਸੰਦ ਕਰਦਾ ਪੁੱਤ, ਤੇਰੀ ਖਾਤਰ ਹੋਰ ਬਥੇਰੀਆਂ ਕੁੜੀਆਂ ਨੇ, ਬਥੇਰੇ ਰਿਸ਼ਤੇ ਆਉਣਗੇ ਤੈਨੂੰ।
ਪਰ ਬਾਪੂ, ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ, ਹੋਰ ਕਿਸੇ ਨਾਲ ਵਿਆਹ ਨਹੀਂ ਕਰਾਉਣਾ।
ਮਾਂ-ਬਾਪ ਦੇ ਸੁਪਨਿਆਂ ਤੋਂ ਵੱਧ ਕੇ ਹੁਣ ਤੈਨੂੰ ਉਹ ਹੋ ਗਈ। ਏਕਮਾ ਕੋ ਸੋਚ, ਤੇਰੇ ਮਾਰਾ ਧੱਕੇ ਖਾਂਦਾ ਪੁੱਤ ਮੈਂ, ਰੋਡਾਂ ਦੇ ਉੱਤੇ ਧੱਕੇ ਤੇਰੇ ਮਾਰਾ ਖਾਂਦਾ ਫਿਰਦਾ। ਏਕਮਾ, ਮੈਂ ਨਾ ਐਡੇ ਐਡੇ ਅਰਮਾਨ ਦਿਲ 'ਤੇ ਰੱਖੀ ਬੈਠਾਂਗਾ ਆਪਦੇ 'ਚ। ਮੈਂ ਤੈਨੂੰ ਬਹੁਤ ਵੱਡਾ ਅਫਸਰ ਬਣਨਾ ਦੇਖਣਾ ਚਾਹੁੰਦਾਗਾ।
ਬਾਪੂ, ਅਫਸਰ ਤਾਂ ਵਿਆਹ ਤੋਂ ਬਾਅਦ ਵੀ ਬਣਿਆ ਜਾ ਸਕਦਾ, ਉਹ ਤਾਂ ਕਿਹੜਾ ਕੋਈ ਟਾਈਮ ਹੁੰਦਾ ਆ।
ਕਰ ਦੋ ਬਣਨਾ ਵਿਆਹ ਤੋਂ ਬਾਅਦ।
ਬਾਪੂ, ਚਾਹੇ ਤੁਸੀਂ ਗੁੱਸਾ ਕਰੋ ਚਾਹੇ ਕੁਛ ਮਰਜ਼ੀ ਕਰੋ, ਪਰ ਮੈਂ ਵਿਆਹ ਤਾਂ ਉੱਥੇ ਹੀ ਕਰਾਉਂਗਾ।
ਜਿਹੜੇ ਸਾਡੇ 'ਚ ਆ ਗਏ, ਸਾਡੇ ਕੋਈ ਚਾਹ ਨਹੀਂ ਗਏ। ਪੜਾਇਆ ਲਿਖਾਇਆ ਤੈਨੂੰ ਇਸ ਕੰਮ ਲਈ ਆ?
ਉਹ ਠੰਡੇ ਰਹੋ ਤੁਸੀਂ।
ਉਹ ਮੈਂ ਕਿਹੜਾ ਕੋਈ ਗਲਤ ਕਰ ਰਿਹਾਗਾ?
ਤੇ ਇਹਨੂੰ ਸੁਣਦਾ ਹੀ ਨਹੀਂਗਾ ਕਿਹਨਾਂ ਦਾ ਕਿਹਾ ਮੇਰਾ। ਧੱਕੇ ਖਾਂਦਾ ਮੈਂ ਤੁਰਿਆ ਫਿਰਦਾਗਾ, ਕਿਹਦੇ ਮਾਰਾ ਫਿਰਦਾ? ਇਹਦੇ ਮਾਰਾ ਤੁਰਿਆ ਫਿਰਦਾਗਾ।
ਓਏ ਇੱਕ ਨਾ ਇੱਕ ਦਿਨ ਤਾਂ ਵਿਆਹ ਕਰਾਉਣਾ ਹੀ ਆ, ਕਿਸੇ ਨੇ ਕੁੜੀ ਕਿਸੇ ਨਾਲ ਤਾਂ ਕਰਾਉਂਗਾ ਹੀ, ਇਹਦੇ ਨਾਲ ਸਹੀ।
ਕਰਾ ਲਈ, ਹਜੇ ਕੋਈ ਟਾਈਮ ਆਊਗਾ, ਅੱਜ ਹੀ ਕਰਾਉਣਾਗਾ ਤੂੰ।
ਮੈਨੂੰ ਨਹੀਂ ਪਤਾ, ਮੈਂ ਤਾਂ ਤੁਹਾਨੂੰ ਕਹਿਤਾ, ਮੈਂ ਵਿਆਹ ਕਰਾਉਂ ਤਾਂ ਉਹਦੇ ਨਾਲ ਕਰਾਉਂ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ, ਨਹੀਂ ਮੈਂ ਆਪਣੇ ਆਪ ਵਿਆਹ ਕਰਾ ਲੈਣਾ।
ਆਹਾ ਫਿਰ ਆਹਾ ਜੁੱਤੀ ਵੀ ਵਰੂਗੀ, ਜੁੱਤੀ ਕਰਾਊ ਇਹ ਉਹਦੇ ਨਾਲ ਵਿਆਹ, ਵੱਡਾ ਸਰਦਾਰ। ਏਕਮ ਕਿੱਥੇ ਆ? ਉੱਠਿਆ ਨਹੀਂ ਹਲੇ?
ਉਹਨੇ ਕੀ ਉੱਠਣਾ ਸੀਗਾ, ਉਹਨੇ ਤਾਂ ਰਾਤ ਨਹੀਂ ਰੋਟੀ ਖਾਧੀ, ਸਵੇਰੇ ਨਹੀਂ ਖਾਧੀ ਹੈਗੀ।
ਕਿਉਂ?
ਉਹੀ ਗੱਲ ਪਿੱਛੇ ਤੁਹਾਨੂੰ ਕਿਹਾ ਤਾਂ ਹੈਗਾ ਸੀ ਵੀ ਮਾੜਾ ਮੋਟਾ ਤੁਸੀਂ ਠੰਡੇ ਰਹੋ, ਤੁਸੀਂ ਕਿਹੜਾ ਠੰਡੇ ਰਹੇ ਹੋ?
ਕਮਾਲ ਦੀ ਗੱਲ ਆ। ਓਏ ਏਕਮਾ,
ਹੁਣ ਵੀ ਤੁਸੀਂ ਐ ਨਾ ਬੋਲਿਓ।
ਹਾਂ, ਕੀ ਆ ਬਾਪੂ?
ਗੋਡੇ ਗੋਡੇ ਦਿਨ ਚੜਿਆ ਪਿਆ, ਮਾੜਾ ਜਿਹਾ ਦੇਖ ਲਾ, ਕੋਈ ਟਾਈਮ ਆ ਉੱਠਣ ਦਾ ਤੇਰਾ?
ਕੰਮ ਦੱਸੋ ਕੀ ਆ?
ਮੈਂ ਹੁਣ ਘਰ ਦੇ ਕੰਮ ਕਰਨੇ ਹੁੰਦੇ ਆਗੇ ਕਿ ਘਰ ਦੇ ਕੰਮ ਚੱਕੇ ਗਏ?
ਬਸ ਕਰੋ, ਪਿਆਰ ਨਾਲ ਵੀ ਬੋਲ ਪਿਆ ਕਰੋ।
ਰੋਟੀ ਰਾਤ ਖਾਧੀ ਨਹੀਂ?
ਮੈਨੂੰ ਭੁੱਖ ਨਹੀਂ ਬਾਪੂ।
ਚੱਲ ਤੇਰੀ ਮਰਜ਼ੀ ਆ, ਹੁਣ ਤੂੰ ਰੋਟੀ ਖਾ ਲਾ। ਜੇ ਤੇਰਾ ਨਹੀਂ ਸਰਦਾ ਕਰਾਉਣਾ ਵਿਆਹ, ਤੂੰ ਉੱਥੇ ਕਰਾ ਲਾ, ਸੱਦ ਲਾ ਉਹਨਾਂ ਨੂੰ, ਪਰ ਮੇਰੇ ਅਰਮਾਨਾਂ ਦਾ ਤੂੰ ਗਲਾ ਘੁੱਟ ਦਾਂਗਾ। ਮੇਰੇ ਸੁਪਨੇ ਬਹੁਤ ਵੱਡੇ ਸੀ, ਸੋਚੀ ਬੈਠਾ ਸੀ ਜਿਹੜਾ ਕੁਛ ਮੈਂ।
ਬਾਪੂ, ਮੈਂ ਕਿਹੜਾ ਤੁਹਾਡੇ ਸੁਪਨੇ ਤੋੜਨ ਲੱਗਿਆਗਾ? ਕੋਈ ਨਹੀਂ, ਵਿਆਹ ਤੋਂ ਬਾਅਦ ਵੀ ਮੈਂ ਤੁਹਾਡੇ ਸੁਪਨੇ ਪੂਰੇ ਕਰ ਸਕਦਾ।
ਚੱਲ ਤੇਰੀ ਮਰਜ਼ੀ ਆ, ਜਿਵੇਂ ਤੇਰੀ ਮਰਜ਼ੀ ਕਰਨਾ।
ਠੀਕ ਆ, ਚਲ ਮੈਂ ਸੁੱਖ ਨਾਲ ਗੱਲ ਕਰ ਦਾਂਗਾ, ਉਹ ਵੀ ਆਪਦੇ ਘਰ ਦੇ ਨਾਲ ਗੱਲ ਕਰ ਲੂਗੀ।
ਕਰ ਲਾ ਕਰ ਲਾ।
ਚੱਲ ਪਹਿਲਾਂ ਰੋਟੀ ਰੋਟੀ ਖਾ ਲਾ ਪੁੱਤ, ਰਾਤ ਦਾ ਕੁਛ ਨਹੀਂ ਖਾਦਾ ਹੈਗਾ, ਅੱਧਾ ਹੋ ਗਿਆ ਇੱਕ ਦਿਨ ਚ।
ਹਾਂ, ਰੋਟੀ ਖਾ ਲਾ ਪਹਿਲਾਂ। ਮਾੜਾ ਜਿਹਾ ਆਪਦੇ ਬਾਰੇ ਵੀ ਸੋਚ ਲੈ, ਸਾਡੇ ਬਾਰੇ।
ਉਹ ਹੁਣ ਸੋਚ ਕੇ ਕੀ ਬਣਦਾ ਹੈ? ਹੁਣ ਤਾਂ ਜਿਹੜੀ ਗੱਲ ਨੇ ਹੋਣਾ ਉਹ ਤਾਂ ਹੋ ਕੇ ਰਹੂਗੀ।
ਐ ਸੀ ਵੀ ਇਹਦੇ ਵੀ ਮੋਢਿਆਂ ਤੇ ਸਟਾਰ ਲੱਗੇ ਹੋਣ, ਮੇਰਾ ਵੀ ਐ ਚਿਹਰਾ ਖੁਸ਼ ਹੋਵੇ ਦੇਖ ਕੇ।
ਜੇ ਕਿਸ ਉਹ ਮੇਰੀ ਗੱਲ ਸੁਣ ਲੈ, ਜੇ ਇਹਦੀ ਕਿਸਮਤ 'ਚ ਸਟਾਰ ਲੱਗਣੇ ਹੋਏ ਨਾ, ਉਹ ਲੱਗ ਕੇ ਰਹਿਣਗੇ, ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਦੱਸਾਂ।
ਲਾਈ ਤਾਂ ਜਾਂਦਾਗਾ, ਦੁਨੀਆ ਕੀ ਕਹੂ ਮੈਨੂੰ?
ਦੁਨੀਆ ਤਾਂ ਜਿਹੜਾ ਕੁਛ ਕਹਿਣਾ ਤਾਂ ਕਹੂਗੀ ਏ। ਮੇਰੀ ਗੱਲ ਸੁਣ, ਆਪਣਾ ਇੱਕ ਕੱਲਾ ਕੱਲਾ ਜਵਾਕ ਆ, ਜੇ ਕੋਈ ਗੱਲਬਾਤ ਹੋ ਗਈ ਉਦੋਂ ਦੁਨੀਆ ਕੀ ਕਹੂਗੀ?
ਚੱਲ ਤਾਂ ਹੀ ਤਾਂ ਮੈਂ ਕਹਤਾ ਰੋਟੀ ਰਾਟੀ ਖਵਾ ਦੇ ਉਹਨੂੰ, ਭੁੱਖਾ ਮਰੀ ਜਾਂਦਾ ਰਾਤ ਦਾ।
ਚੱਲ ਮੈਂ ਖਵਾਉਣੀ ਆ ਰੋਟੀ। ਆ ਮੀਂਹ ਆ ਗਿਆ, ਚੱਲ ਅੰਦਰ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਬਾਪੂ ਨੇ ਏਡੀ ਛੇਤੀ ਮੰਨ ਜਾਣਾ। ਹੈਲੋ ਸੁੱਖ।
ਹਾਂ।
ਸੁੱਖ, ਤੇਰੀਆਂ ਕੀਤੀਆਂ ਅਰਦਾਸਾਂ ਰੱਬ ਨੇ ਕਬੂਲ ਕਰ ਲੀਆਂ।
ਮੈਂ ਸਮਝੀ ਨਹੀਂ ਕੁਛ।
ਉਹ ਬਾਪੂ ਵਿਆਹ ਲਈ ਮੰਨ ਗਿਆ।
ਤੂੰ ਸੱਚੀ ਕਹਿ ਰਿਹਾ ਹੈ?
ਹਾਂ।
ਲੈ, ਆਹ ਤਾਂ ਬੜੀ ਵਧੀਆ ਗੱਲ ਹੋਈ।
ਚੱਲ ਹੁਣ ਛੇ ਛੇਤੀ ਨਾਲ ਤੂੰ ਵੀ ਆਪਦੇ ਘਰੇ ਗੱਲ ਕਰ ਤੇ ਅਸੀਂ ਤੇਰੇ ਘਰੇ ਰਿਸ਼ਤਾ ਲੈ ਕੇ ਆਈਏ ਫਿਰ।
ਠੀਕ ਆ, ਕੋਈ ਨਾ, ਮੈਂ ਬੇਬੇ ਨਾਲ ਗੱਲ ਕਰਦੀ ਆ।
ਬਸ ਛੇਤੀ ਕਰੀ।
ਠੀਕ ਆ।
ਚੱਲ ਠੀਕ ਆ।
ਚੰਗਾ।
ਸ਼ੁਕਰ ਆ ਰੱਬਾ, ਤੂੰ ਮੇਰੀ ਸੁਣ ਲਈ। ਆਖਿਰ ਮੇਰੀ ਭੁੱਖ ਹੜਤਾਲ ਦਾ ਕੁਛ ਤਾਂ ਅਸਰ ਹੋਇਆ।
ਲੈ ਦੱਸ, ਰੱਬ ਵੀ ਰੋਜ਼ ਹੀ ਆ ਜਾਂਦਾਗਾ ਚੜ ਕੇ, ਐ ਨਹੀਂ ਹੈਗਾ ਵੀ ਇੱਕ ਦੋ ਦਿਨ ਦਮ ਲੈ ਲਾਂ। ਹੰ, ਇੱਕ ਪ੍ਰੀਤ ਹੈਗਾ, ਪਤਾ ਨਹੀਂ ਕਿੱਧਰ ਨੂੰ ਗਿਆਗਾ। ਉਹਨੂੰ ਐ ਨਹੀਂ ਦੀਂਦਾ ਵੀ ਮੀਂਹ ਉੱਤੋਂ ਚੜਿਆ ਹੁੰਦਾ ਵੀ ਕੱਖ ਕੁਤਰਨਾ ਜਾ ਕੇ, ਮੱਝਾਂ ਭੁੱਖੀਆਂ ਮਰਦੀਆਂ ਨੇਗੀਆਂ। ਹੰ, ਇਹਨੂੰ ਵੀ ਜਵਾਕ ਜੇ ਨੂੰ ਕੌਣ ਸਮਝਾਵੇ, ਸਾਰਾ ਦਿਨ ਲਿਖਿਆ ਰਹਿੰਦਾਗਾ। ਆ ਦੱਸ ਇਹਦੇ ਨਾਲ ਕੀ ਹੋਊ, ਅੱਧੀ ਟੋਕਰੀ ਵੀ ਨਹੀਂ ਹੈਗੀ। ਤੂੰ ਕੱਖ ਤਾਂ ਕੁਤਰ ਜਾ ਭਲਿਆ ਮਾਨਸਾ ਨਾ, ਫੇਰ ਕਹੂਗਾ ਮੈਂ ਤਾਂ ਕੰਮ ਕਰਕੇ ਗਿਆ ਸੀ, ਕੀ ਸਵਾਹ ਕਰਕੇ ਗਿਆ ਸੀ ਸੁੱਤਾ ਚੁੱਲ੍ਹਿਆਂ ਦੀ। ਅੱਧਾ ਕੁ ਟੋਕਰਾ ਤਾਂ ਹੋ ਹੀ ਗਿਆ, ਪਾਈ ਦਿੰਦੀ ਲਿਆਂਦੀ ਟੋਕਰੇ ਚ।
ਮੈਂ ਬੇਬੇ ਮੈਂ ਕਰ ਦਿੰਦੀ ਆ।
ਤੈਨੂੰ ਕਿੰਨੇ ਵਾਰੀ ਸਮਝਾਇਆ ਵੀ ਇੱਧਰ ਪਸ਼ੂਆਂ ਵਾਲੇ ਨਾ ਆਇਆ ਕਰ ਤੂੰ।
ਫਿਰ ਕੀ ਹੋ ਗਿਆ ਜੇ ਮੈਂ ਕਰ ਦੂੰਗੀ ਤਾਂ?
ਨੀ ਪੁੱਤ ਪੜ੍ਹ ਲਾ, ਆਹੀ ਉਮਰ ਆ ਤੇਰੀ ਪੜ੍ਹਨ ਲਿਖਣ ਦੀ।
ਉਹ ਪੜ੍ਹਾਈ ਵੀ ਚੱਲੀ ਜਾਂਦੀ ਮਾਂ ਮੇਰੀ ਨਾਲ ਨਾਲ।
ਕੰਮ ਦਾ ਸਾਰੀ ਉਮਰ ਕਰਨੇ ਆਗੇ, ਤੈਨੂੰ ਮੈਂ ਦੱਸਾਂ। ਇਹਨਾਂ ਦਾ ਨਾ ਲਿਆ ਕਰ ਇੰਨਾ ਉਹ ਵੀ ਹਾਂ ਮੈਂ ਜਾ ਕੇ ਕੰਮ ਕਰਾਂ, ਮੈਂ ਹੈਗੀ ਆ ਕਰਨ ਨੂੰ।
ਫਿਰ ਕੀ ਹੋ ਗਿਆ, ਤੂੰ ਆਰਾਮ ਕਰ ਲੈ, ਮੈਂ ਕਰ ਦਿੰਦੀ ਆ।
ਨੀ ਪੁੱਤ ਬਥੇਰਾ ਆਰਾਮ ਕਰ ਲਿਆ ਹੁਣ ਤੱਕ, ਦੋ ਵਜੇ ਤੱਕ ਸੁੱਤੀ ਰਹੀ ਹੈਗੀ।
ਬੇਬੇ ਤੂੰ ਐ ਨਹੀਂ ਮੰਨਣਾ, ਫੜਾ ਇੱਧਰ।
ਇੰਨਾ ਅੱਜ ਕਿਵੇਂ ਲਾਡ ਪਿਆਰ, ਬੇਬੇ ਦਾ ਕਿਵੇਂ ਖਿਆਲ ਆ ਗਿਆ ਅੱਜ ਤੈਨੂੰ?
ਉਹ ਬਸ ਬੇਬੇ, ਬੇ ਮੈਂ ਤੇਰੇ ਨਾਲ ਗੱਲ ਕਰਨੀ ਸੀ ਕੋਈ।
ਹਾਂ, ਕੀ ਗੱਲ ਕਰਨੀ ਸੀ?
ਪਹਿਲਾਂ ਦੱਸ, ਨਾ ਤਾਂ ਨਹੀਂ ਕਰੇਂਗੀ?
ਮੈਂ ਵੀ ਆਖਾਂ ਵੀ ਅੱਜ ਕਿਵੇਂ ਕੱਖ ਪਾਉਣ ਦਾ ਖਿਆਲ ਆ ਗਿਆ।
ਚੰਗਾ ਫਿਰ ਅੱਗੇ ਕਰਦੀ ਨਹੀਂ ਹੈਗੀ, ਕਰਦੀ ਤਾਂ ਹੈਗੀ ਆ।
ਕਰਦੀ ਤਾਂ ਹੈਗੀ ਆ, ਪਰ ਅੱਗੇ ਇੰਨਾ ਨਹੀਂ ਨਾ ਕਿਤੇ ਵੀ ਸਿੱਧੂ ਹੀ ਆ ਗਈ। ਦਸ ਵਾਰੀ ਕਹੇ ਤਾਂ ਭਾਵੇਂ ਕਿਤੇ ਹੀ ਆ ਜਾਏ ਵੀ ਹਾਂ ਮੈਂ ਚੱਲ ਗੋਹਾ ਪਟਾਇਆ।
ਚੱਲ ਡੱਕਾ ਤੋੜ ਤਾਂ ਦਿੰਨੀ ਆ ਨਾ।
ਹਾਂ ਚੱਲ ਦੱਸ ਕੀ ਕਹਿਣੀ ਆ?
ਮੈਂ ਗੱਲ ਕਿੱਥੋਂ ਸ਼ੁਰੂ ਕਰਾਂ?
ਪੁੱਤ ਜਿੱਥੋਂ ਹੈਗੀ ਆ ਉੱਥੋਂ ਹੀ ਸ਼ੁਰੂ ਕਰ ਦੇ, ਦੱਸ ਕੀ ਕਹਿਣੀ ਆ?
ਫਿਰ ਐਂ ਕਰਦੇ ਆ, ਉਰੇ ਕੋਈ ਸੁਣ ਲੂਗਾ, ਆਪਾਂ ਬਹਿ ਕੇ ਗੱਲ ਕਰਦੇ ਆ। ਆ ਜਾ ਮੇਰੇ ਨਾਲ।
ਅਰੇ ਜੀ ਕਿਹੜੀ ਗੱਲ ਆ?
ਤੂੰ ਬੈਠ।
ਸੁੱਖ ਜਲਦੀ ਜਲਦੀ ਦੱਸ ਪੁੱਤ, ਸਬਰ ਜਿਹਾ ਨਹੀਂ ਹੁੰਦਾ ਹੈਗਾ।
ਅੱਛਾ ਇਹ ਗੱਲ ਆ।
ਹਾਂ।
ਬੇਬੇ ਮੈਂ ਨਾ ਕਾਲਜ 'ਚ ਕਿਸੇ ਮੁੰਡੇ ਨੂੰ ਪਸੰਦ ਕਰਦੀ ਆ।
ਨਾ ਕੀ ਕਿਹਾ? ਮੁੰਡੇ ਨੂੰ ਪਸੰਦ ਕਰਦੀ ਆ? ਤੂੰ ਉੱਥੇ ਪੜਨ ਜਾਂਦੀ ਆ ਪੜਨ, ਨਾ ਕਿ ਮੁੰਡੇ ਨੂੰ ਪਸੰਦ ਕਰਨਾ। ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਾ, ਬੇਇੱਜ਼ਤੀ ਨਾ ਕਰਾ ਮੇਰੇ ਪਿੰਡ 'ਚ।
ਬੇਬੇ ਤੂੰ ਆਪੇ ਤਾਂ ਕਿਹਾ ਸੀ ਵੀ ਕੋਈ ਏਦਾਂ ਦਾ ਕੰਮ ਨਾ ਕਰਦੀ, ਇਸ ਲਈ ਮੈਂ ਤੈਨੂੰ ਪਹਿਲਾਂ ਹੀ ਦੱਸਤਾ।
ਫਿਰ ਤਾਂ ਹੀ ਤਾਂ ਕਿਹਾ ਸੀ, ਫਿਰ ਤੂੰ ਤਾਂ ਕਰਤਾ ਨਾ ਉਹੀ ਕੰਮ।
ਬੇਬੇ ਹੁਣ ਜੋ ਹੋਣਾ ਸੀ ਹੋ ਗਿਆ, ਤੂੰ ਵੀਰੇ ਨਾਲ ਗੱਲ ਕਰਕੇ ਦੇਖ ਲੈ।
ਮੈਂ ਤੇਰੇ ਵੀਰੇ ਤੋਂ ਆਪਦੀ ਗੁੱਤ ਪਟਾਉਣੀ ਆ? ਮਸਾਂ ਹੀ ਕਹਿੰਦੀ ਆ ਵੀਰੇ ਨਾਲ ਗੱਲ ਕਰ ਲਈ, ਮੈਂ ਨਹੀਂ ਕਰਦੀ ਵੀਰੇ ਬੂਰੇ ਨਾਲ ਗੱਲ।
ਬੇਬੇ ਤੂੰ ਕਰ ਲੈ ਨਾ ਗੱਲ ਵੀਰੇ ਨਾਲ, ਫਿਰ ਤੂੰ ਮੇਰੀ ਘੈਂਟ ਵਾਲੀ ਬੇਬੇ ਨਹੀਂ ਹੈਗੀ। ਦੱਸ ਮੈਂ ਕਿਹੜਾ ਭੱਜ ਕੇ ਵਿਆਹ ਕਰਾਉਣ ਲੱਗੀ, ਦੱਸ ਕੇ ਕਰਾਉਣਾ ਮੈਂ।
ਬਹੁਤੀਆਂ ਮਿੱਠੀਆਂ ਨਾ ਮਾਰ ਮੇਰੇ ਕੋਲੇ, ਤੈਨੂੰ ਮੈਂ ਦੱਸਾਂ। ਮੈਂ ਤਾਂ ਤੇਰੀ ਖਾਤਰ ਨਾ ਉਹ ਚੁਗਲਖੋਰ ਜਨਾਨੀ ਨਾਲ ਲੜ ਪਈ ਜਿਹੜੀ ਸਾਰੇ ਪਿੰਡ ਦੀ ਚੁਗਲਾ। ਉਹੀ ਮੁੰਡਾ ਹੋਊਗਾ ਜਿਹਦੇ ਨਾਲ ਬਹਿ ਕੇ ਮੋਟਰਸਾਈਕਲ ਤੇ ਘੁੰਮਦੀ ਤੁਰੀ ਫਿਰਦੀ ਆਂਗੀ।
ਬੇਬੇ ਮੈਨੂੰ ਕੁਛ ਨਹੀਂ ਪਤਾ, ਉਹਨੇ ਤਾਂ ਆਪਦੇ ਘਰੇ ਗੱਲ ਕਰ ਲਈ ਆ, ਹੁਣ ਤੂੰ ਵੀ ਵੀਰੇ ਨਾਲ ਗੱਲ ਕਰ ਕਿਸੇ ਤਰ੍ਹਾਂ।
ਘਰੇ ਗੱਲ ਕਰ ਲਈ?
ਹਾਂ, ਉਹਨੇ ਆਪਣੇ ਮੰਮੀ ਡੈਡੀ ਨੂੰ ਸਾਰਾ ਕੁਝ ਦੱਸਤਾ।
ਅੱਛਾ ਤੂੰ ਮੈਨੂੰ ਆਏ ਦੱਸ ਵੀ ਵਿਆਹ ਦੀ ਗੱਲ ਕਰਨੀ ਆ।
ਬੇਬੇ ਤੂੰ ਮੇਰੇ ਨਾਲ ਗੁੱਸੇ ਤਾਂ ਹੋਈ ਜਾਨੀ ਆ, ਪਰ ਚੱਜ ਨਾਲ ਮੇਰੀ ਗੱਲ ਤਾਂ ਸੁਣ ਲੈ।
ਨਾ ਗੁੱਸੇ ਨਾ ਹੋਵਾਂ ਤਾਂ ਹੋਰ ਕੀ ਕਰਾਂ? ਹੰ, ਪਰ ਮੈਨੂੰ ਐ ਦੱਸ ਦੇ, ਤੂੰ ਇਹ ਗੱਲ ਕਿਸੇ ਕੋਲੇ ਹੋਰ ਤਾਂ ਨਹੀਂ ਕੀਤੀ?
ਨਾ ਬੇਬੇ, ਮੈਂ ਤਾਂ ਤੈਨੂੰ ਦੱਸਿਆ, ਹੋਰ ਕਿਸੇ ਕੋਲੇ ਗੱਲ ਨਹੀਂ ਕੀਤੀ ਮੈਂ।
ਮੇਰਾ ਕਹਿਣ ਦਾ ਮਤਲਬ ਆ ਵੀ ਕਿਸੇ ਆਪਦੀ ਸਹੇਲੀ ਕੋਲੇ।
ਨਾ, ਪਹਿਲਾਂ ਤੁਹਾਨੂੰ ਤਾਂ ਮਨਾ ਲਾਂ, ਫੇਰ ਹੀ ਕਿਸੇ ਕੋਲ ਗੱਲ ਕਰੂੰਗੀ।
ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ, ਕਿਸੇ ਕੋਲੇ ਕਰੀ ਨਾ ਗੱਲ, ਠੀਕ ਆ?
ਠੀਕ ਠੀਕ ਆ।
ਪਹਿਲਾਂ ਮੈਂ ਤੇਰੇ ਵੀਰੇ ਨਾਲ ਕੋਈ ਗੱਲ ਕਰ ਲਾਂ ਤੇ ਐਡੀ ਕਾਹਲੀ ਨਾ ਹੋਈ, ਕੋਈ ਨਾ ਮੈਂ ਹੌਲੀ ਹੌਲੀ ਕਰ ਲੂੰ ਗੱਲ।
ਠੀਕ ਆ ਫਿਰ।
ਹਾਂ।
ਚੱਲ ਚੱਲੀਏ ਹੁਣ।
ਆਪਣਾ ਕਹੀ ਨੀ ਗੁੱਤ ਪਟਾ ਲੇਂਗੀ ਮੁੰਡੇ ਤੋਂ।
ਨਹੀਂ ਕਹਿੰਦੀ, ਤਾਂ ਹੀ ਤਾਂ ਬੇਬੇ ਤੈਨੂੰ ਕਿਹਾਗਾ।
ਆਹੋ, ਮੈਂ ਆਪੇ ਮਨਾ ਲੂੰ ਜਦੋਂ ਕਿਤੇ ਦੇਖ ਕੇ ਜੇ ਵੀ ਹਾਂ ਅੱਜ ਠੰਡਾ ਸਿਰਾਗਾ। ਤੈਨੂੰ ਪਤਾ ਤਾਂ ਹੈਗਾ ਸਾਰਾ ਦਿਨ ਉਹ ਤਪਿਆ ਰਹਿੰਦਾ ਹੈਗਾ ਤੰਦੂਰ ਵਾਂਗੂ।
ਚੱਲ ਆਪੇ ਮੌਕਾ ਜਿਹਾ ਦੇਖ ਕੇ ਗੱਲ ਕਰ ਲਈ ਫਿਰ।
ਆ ਜਾ, ਜਾ ਕੇ ਦਾਲ ਦੂਲ ਧਰ ਲਈਏ।
ਪਤਾ ਨਹੀਂ ਕਿੱਥੇ ਰਹਿ ਗਈ, ਹਾਲੇ ਤੱਕ ਨਹੀਂ ਆਈ, ਇੰਨਾ ਟਾਈਮ ਹੋ ਗਿਆ।
ਮੈਂ ਵੀ
ਆ ਗਈ?
ਹਾਂ, ਬਸ ਤੇਰੇ ਲਈ ਨਾ ਉਹ ਚੀਜ਼ ਤਿਆਰ ਕਰਨ ਲੱਗ ਗਈ ਸੀ, ਤਾਂ ਟਾਈਮ ਲੱਗ ਗਿਆ ਸੀ।
ਕਿੱਥੇ ਰਹਿ ਗਈ ਸੀ ਇੰਨਾ ਟਾਈਮ ਲਾਦਾ? ਚੀਜ਼ ਤਿਆਰ ਕਰਨ ਲੱਗੀ ਸੀ?
ਹਾਂ, ਨਾਲੇ ਇੱਕ ਨਾ ਗੁੱਡ ਨਿਊਜ਼ ਆ, ਉਹਦੇ ਲਈ ਮੈਂ ਤੇਰਾ ਮੂੰਹ ਮਿੱਠਾ ਕਰਾਉਣਾ ਹੀ ਆ।
ਕੀ? ਅੱਛਾ, ਮੂੰਹ ਮਿੱਠਾ ਕਰਾਇਆ। ਚਲ ਛੇਤੀ ਕਰ, ਕਰਾ ਮੂੰਹ ਮਿੱਠਾ।
ਕਰੋਨੀ ਛੱਡਤਾ ਸੀ।
ਉਹ ਕਰਾ ਪਹਿਲਾਂ ਮੂੰਹ ਮਿੱਠਾ ਕਰਾ।
ਪਹਿਲਾਂ ਅੱਖਾਂ ਬੰਦ ਕਰ।
ਪੱਕਾ?
ਮੈਂ ਮੇਰੀ ਬਾਂਹ ਤਾਂ ਛੱਡ।
ਆਓ ਕੀ?
ਤੂੰ ਹੀ ਕਿਹਾ ਸੀ ਮੂੰਹ ਮਿੱਠਾ ਕਰਾ, ਕਰਾਤਾ।
ਯਾਰ ਮੈਂ ਕੀ ਸਮਝੀ ਜਾਂਦਾ ਸੀ ਤੂੰ।
ਤੂੰ ਤਾਂ ਪੁੱਠਾ ਹੀ ਸੋਚਿਆ ਕਰ, ਮੈਂ ਚੋਰੀ ਨਾਲ ਕਹਿ ਰਹੀ ਸੀ।
ਚੱਲ ਫਿਰ ਗੱਲ ਤਾਂ ਦੱਸ, ਖੁਸ਼ਖਬਰੀ ਵਾਲੀ ਗੱਲ ਕੀ ਹੈ?
ਗੱਲ ਇਹ ਆ ਕਿ ਮੈਂ ਬੇਬੇ ਨਾਲ ਗੱਲ ਕਰ ਲਈ ਆ ਤੇ ਮੈਨੂੰ ਲੱਗਦਾ ਕਿ ਬੇਬੇ ਮੰਨ ਜੂਗੀ, ਵੀਰਾ ਵੀ ਮੰਨ ਜੂਗਾ।
ਜਾਣੀ ਕਿ ਹਾਲੇ ਪੱਕਾ ਨਹੀਂ ਹੈ?
ਪੱਕਾ ਹੀ ਆ, ਜੇ ਇੱਥੋਂ ਤੱਕ ਗੱਲ ਪਹੁੰਚ ਗਈ ਆ ਤਾਂ ਅੱਗੇ ਵੀ ਹੋ ਜੂਗੀ।
ਤੈਨੂੰ ਹਾਵ ਭਾਵ ਤੋਂ ਤਾਂ ਲੱਗਿਆ ਹੋਊ ਕੁਛ।
ਜਿੱਥੋਂ ਤੱਕ ਮੈਨੂੰ ਉਮੀਦ ਆ ਕਿ ਮੰਨ ਹੀ ਜਾਣਗੇ।
ਅੱਛਾ ਜੀ, ਆਹ ਤਾਂ ਫਿਰ ਤਾਂ ਸੱਚੀ ਖੁਸ਼ਖਬਰੀ ਵਾਲੀ ਗੱਲ ਦਿੱਤੀ ਹੈ।
ਹਾਂ, ਕੋਈ ਨਾ, ਮੈਂ ਵੀ ਕੋਕੇ ਜੜੇ ਪੂਰੀ ਤਰ੍ਹਾਂ, ਬੇਬੇ ਨੂੰ ਸਮਝਾ ਲਿਆ ਮੈਂ।
ਅੱਛਾ ਜੀ, ਇਸ ਕੰਮ 'ਚ ਤਾਂ ਤੂੰ ਪੂਰੀ ਤਰ੍ਹਾਂ ਮਾਹਿਰ ਹੈ।
ਹਾਂ, ਕੀ ਮਤਲਬ ਤੇਰਾ?
ਨਹੀਂ ਕੁਛ ਨਹੀਂ, ਮੈਂ ਤਾਂ ਬਸ ਉਹਦੇ ਮਜ਼ਾਕ ਕਰਦਾ ਸੀ।
ਚੱਲ ਮੰਨ ਲੈਂਦੀ ਆ। ਚੱਲ ਠੀਕ ਆ, ਹੁਣ ਮੈਨੂੰ ਕਾਫੀ ਦੇਰ ਹੋ ਗਈ ਆ, ਮੈਂ ਚੱਲਦੀ ਆ।
ਉਹ ਖੜ ਜਾ, ਹੁਣ ਤਾਂ ਮਸਾਂ ਆਈ ਆਂ, ਐਡੀ ਕਾਹਦੀ ਕਾਹਲੀ ਹੈਗੀ?
ਓਏ ਤੂੰ ਰੱਜ ਵੀ ਜਾਇਆ ਕਰ ਕਦੀ।
ਉਹ ਰੱਜ ਤਾਂ ਮੈਂ ਜਾਵਾਂ, ਪਰ ਤੈਨੂੰ ਦੇਖ ਦੇਖ ਕੇ ਨਾ ਦਿਲ ਹੀ ਨਹੀਂ ਭਰਦਾ ਮੇਰਾ, ਕੀ ਕਰਾਂ।
ਚੱਲ ਬਸ ਕਰ, ਮੈਂ ਚੱਲਦੀ ਆ। ਚੱਲ ਠੀਕ ਆ।
ਕੀ ਕਰਦੀ ਆ ਮੰਮੀ?
ਆ ਫਲੀਆਂ ਤੋੜਦੀ ਦੇ ਪੁੱਤ, ਸਬਜ਼ੀ ਬਣਾ ਲਾਂਗੇ ਮੈਂ ਦੋ ਆਲੂ ਪਾ ਕੇ।
ਹਾਂ ਮੰਮੀ, ਮੈਂ ਤਾਂ ਨਾ ਤੈਨੂੰ ਐ ਕਹਿੰਦਾ ਸੀ, ਸੁੱਕੇ ਘਰੇ ਨਾ ਗੱਲ ਚੱਲੀ ਜਾਂਦੀ ਆ ਵਿਆਹ ਦੀ, ਬਸ ਉਦੋਂ ਬਾਅਦ ਤਾਂ ਤੂੰ ਐਸ਼ ਕਰੇਂਗੀ, ਤੂੰ ਤਾਂ ਮੰਜੇ ਤੇ ਬੈਠ ਕੇ ਆਰਡਰ ਮਾਰਿਆ ਕਰੇਂਗੀ। ਬੜੀ ਚੰਗੀ ਕੁੜੀ ਆ ਮੰਮੀ, ਤੇਰੀ ਪੂਰੀ ਸੇਵਾ ਕਰਿਆ ਕਰੂਗੀ।
ਵੇ ਕੋਈ ਹੋਰ ਵੀ ਗੱਲ ਸੋਚ ਲਿਆ ਕਰ, ਕੋਈ ਰੀਲ ਚੜ ਗਈ ਇੱਕ ਹੀ ਸੁੱਖ ਵਾਲੀ।
ਮੰਮੀ ਮੈਂ ਇੰਨਾ ਖੁਸ਼ ਸੀ, ਸਾਰਾ ਮੂਡ ਖਰਾਬ ਕਰਤਾ, ਕਦੇ ਤਾਂ ਹੱਸ ਕੇ ਬੋਲ ਪਿਆ ਕਰ।
ਵੇ ਮੈਂ ਤਾਂ ਹੱਸ ਕੇ ਬੋਲ ਲੂੰਗੀ, ਮੈਂ ਕਹਿੰਦੀ ਹਜੇ ਵੀ ਮੁੜ ਜਾ ਪੁੱਤ, ਕੁਛ ਨਹੀਂ ਹੈਗਾ ਆ ਲਵ ਲੂ ਮੈਰਜਾਂ ਚ। ਮੈਂ ਤੈਨੂੰ ਦੱਸਾਂ ਕੀ ਮੰਗਦਾ ਤੂੰ?
ਉਹ ਮੰਮੀ ਤੁਹਾਨੂੰ ਕੁੜੀ ਸੇਵਾ ਵਾਲੀ ਚਾਹੀਦੀ ਆ, ਹੋਰ ਤੁਹਾਨੂੰ ਕੀ ਚਾਹੀਦਾ ਗਾ?
ਮੇਰੇ ਕਰਮਾਂ 'ਚ ਸੇਵਾ ਨਹੀਂ ਹੈਗੀ ਪੁੱਤ ਮੈਨੂੰ ਲੱਗਦਾ।
ਉਹ ਪਹਿਲੀ ਕਿਵੇਂ ਕਹਿ ਸਕਦੀ ਆ, ਮੈਨੂੰ ਪਤਾ ਨਾ। ਉਹ ਬੇਬੇ ਤੇਰੀ ਨੂੰਹ ਤਾਂ ਬਾਹਲੀ ਚੰਗੀ ਹੈਗੀ, ਤੇਰੀ ਫੁੱਲ ਸੇਵਾ ਕਰਿਆ ਕਰੂਗੀ। ਮੇਰੇ ਨਾਲ ਤਾਂ ਪੜ੍ਹਦੀ ਆ ਕਾਲਜ, ਚੰਗੀ ਤਰ੍ਹਾਂ ਜਾਣਦਾ ਉਹਨੂੰ ਮੈਂ।
ਆ ਮੈਂ ਸਭ ਜਾਣਦੀ ਆ, ਆ ਪੜਦੀਆਂ ਪੁੜਦੀਆਂ ਤੋਂ ਮੈਂ ਤੈਨੂੰ ਦੱਸਾਂ ਆ ਲੁੱਟ ਕੇ ਲੈ ਜਾਣਗੀਆਂ, ਆ ਫਿਰ ਚੱਕ ਕੇ ਆਲਾ ਦਾਲਾ ਕਰਕੇ ਸੜਿਆ ਜਾ ਮੂੰਹ।
ਮੰਮੀ ਉਹ ਉਹਨਾਂ ਕੁੜੀਆਂ ਵਰਗੀ ਨਹੀਂ ਹੈਗੀ, ਬਹੁਤ ਚੰਗੀ ਹੈਗੀ।
ਮੈਂ ਮੈਂ ਤੈਨੂੰ ਫੇਰ ਵੀ ਵਾਰ-ਵਾਰ ਸਮਝਾਉਣੀ ਆ, ਅੱਜ ਕੱਲ ਬਹੁਤ ਕੁਝ ਦੇਖਦੀ ਆ ਮੈਂ ਫੋਨਾਂ 'ਚ, ਕੀ ਹਾਲ ਹੋ ਰਿਹਾ ਲੋਕਾਂ ਦੇ ਲਵ ਮੈਰਿਜ ਵਾਲੇ।
ਮੰਮੀ ਬਿਨਾਂ ਦੇਖੇ ਕਿਵੇਂ ਕਹਿ ਸਕਦੇ ਆ ਆਪਾਂ?
ਚੱਲ ਬਾਬਾ ਹੁਣ ਤਾਂ ਤੈਂ ਕਰਨੀ ਆਪਦੀ ਮਰਜ਼ੀ ਐ, ਆ ਮੇਰੀ ਕਿਹੜੀ ਕਿਸੇ ਨੇ ਸੁਣਨੀ ਐ, ਕਰ ਲੈ ਜਿਵੇਂ ਕਰਨੀ ਆ।
ਚੱਲ ਠੀਕ ਆ ਮੰਮੀ, ਅੱਜ ਜਿਵੇਂ ਹੁਣ ਮੈਂ ਆਰਡਰ ਮਾਰਦਾ ਨਾ, ਐਂ ਤੂੰ ਆਰਡਰ ਮਾਰਿਆ ਕਰੀ, ਦੇਖੀ ਤੇਰੀ ਸੇਵਾ ਹੁੰਦੀ।
ਆਹੋ। ਆਹੋ ਸੇਵਾ ਹੁੰਦੀ, ਕਿਤੇ ਦੂਜੀ ਸੇਵਾ ਨਾ ਕਰਾ ਦਿਓ, ਅਹੀ ਜੀ ਸੇਵਾ ਕਰੋਗੇ।